ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇੱਕ ਵਾਰ ਫਿਰ ਤੋਂ DIG Harcharan Singh Bhullar ਨੂੰ ਲੈ ਕੇ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹਰਚਰਨ ਸਿੰਘ ਭੁੱਲਰ ਦੇ ਘਰ ਇੱਕ ਵਾਰ ਫਿਰ ਤੋਂ CBI ਦੀ ਰੇਡ ਹੋਈ ਹੈ। ਕੀ ਕੁਛ ਇਸ ਰੇਡ ਦੇ ਵਿੱਚੋਂ ਨਿਕਲਿਆ, ਇਹ ਵੀ ਤੁਹਾਡੇ ਤੋਂ ਜਾਣਾਂਗੇ। ਔਰ ਦੂਸਰਾ ਇਹ ਵੀ ਚਰਚਾਵਾਂ ਨੇ ਕਿ ਹਰਚਰਨ ਸਿੰਘ ਭੁੱਲਰ ਨੂੰ ਬਰਖਾਸਤ ਕੀਤਾ ਜਾ ਸਕਦਾ। ਇਹਨਾਂ ਚਰਚਾਵਾਂ ਦੇ ਵਿਚਲਾ ਸੱਚ ਕੀ ਆ, ਉਹਦੇ ਬਾਰੇ ਵੀ ਜ਼ਰੂਰ ਗੱਲਬਾਤ ਸਾਂਝੀ ਕਰਿਓ।
ਦੇਖੋ, IPS ਅਫਸਰ ਨੇ ਹਰਚਰਨ ਸਿੰਘ ਭੁੱਲਰ, 7 ਦਿਨਾਂ ਬਾਅਦ ਕੱਲ ਦੁਪਹਿਰ ਵੇਲੇ CBI ਦੀਆਂ ਟੀਮਾਂ ਇੱਕ ਗੱਡੀ 'ਚ ਆਉਂਦੀਆਂ ਨੇ। 10-11 ਦੇ ਕਰੀਬ ਅਫਸਰ ਉਹਦੇ ਵਿੱਚ ਵੱਡੇ, ਔਰ ਨਾਲ ਉਹਨਾਂ ਅਫਸਰਾਂ ਦੇ ਵਿੱਚ ਹੀ ਜਿਹੜੇ ਟੈਕਨੀਕਲ ਐਕਸਪਰਟ ਨੇ ਉਹ ਲੋਕ ਸੀ। ਜਦੋਂ ਵੀ ਵਿਜੀਲੈਂਸ ਬਿਊਰੋ ਨੇ ਕੋਈ CBI ਨੇ ਕੋਈ ਕਾਰਵਾਈਆਂ ਕਰਨੀਆਂ ਹੁੰਦੀਆਂ, ਉਹ ਪੱਕੇ ਪੈਰੀ ਕਰਦੀ ਹੈ। ਹੁਣ ਇਹ ਗੱਲ ਤੈਅ ਹੈ ਕਿ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਖਿਲਾਫ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਹੋ ਸਕਦਾ ਹੈ। ਉਹ ਕਿਉਂ? ਕਿਉਂਕਿ ਜਿਹੜੀ ਉਹਨਾਂ ਦੀ ਇਨਕਮ ਟੈਕਸ ਰਿਟਰਨ ਹੈ ਔਰ ਜੋ ਕੁਝ ਉਹਨਾਂ ਦੇ ਘਰੋਂ ਫੜਿਆ ਗਿਆ, ਔਰ ਜਿਵੇਂ ਇਹ ਦੱਸਿਆ ਗਿਆ ਕਿ ਸਰਕਾਰ ਨੂੰ ਪੁਲਿਸ ਅਫਸਰ ਨੇ ਜਿਹੜੇ ਜਾਂ ਵੱਡੇ ਅਫਸਰ ਨੇ, IPS IAS ਅਫਸਰ ਨੇ, ਉਹ ਆਪਣੀ ਪ੍ਰਾਪਰਟੀ ਦੇ ਵੇਰਵੇ ਦਿੰਦੇ ਨੇ। ਪਤਾ ਲੱਗਿਆ ਕਿ ਜਿਹੜੇ ਇਹਨਾਂ ਨੇ ਆਪਣੀ ਪ੍ਰਾਪਰਟੀ ਦੇ ਵੇਰਵੇ ਦਿੱਤੇ ਹੋਏ ਸੀ, ਉਹਦੇ ਨਾਲੋਂ ਵੀ ਜ਼ਿਆਦਾ ਪ੍ਰਾਪਰਟੀ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਬਣਾਈ ਸੀ। ਔਰ ਜਿਸ ਤਰ੍ਹਾਂ ਨਾਲ 7.5 ਕਰੋੜ ਦਾ ਤਾਂ CBI ਨੇ ਲਿਖ ਕੇ ਦੱਸਿਆ, 2.5 ਕਿਲੋ ਸੋਨਾ ਦੱਸਿਆ, ਬਹੁਤ ਸਾਰੀਆਂ ਪ੍ਰਾਪਰਟੀਆਂ ਦੇ ਕਾਗਜ਼ ਦੱਸੇ ਨੇ, ਬਹੁਤ ਸਾਰੇ ਡਾਇਰੈਕਟ ਇਨਡਾਇਰੈਕਟ ਇਹਨਾਂ ਦੇ ਹੋ ਸਕਦੇ ਨੇ ਜਾਂ ਰਿਸ਼ਤੇਦਾਰਾਂ ਦੇ, ਬੈਂਕ ਖਾਤਿਆਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਇਸ ਕਰਕੇ ਜਦੋਂ ਕੱਲ CBI ਪਹੁੰਚੀ ਤੇ CBI ਨੇ ਸਭ ਤੋਂ ਪਹਿਲਾਂ ਤਾਂ ਘਰ ਦੀ ਪੈਮਾਇਸ਼ ਕੀਤੀ ਕਿ ਸੈਕਟਰ 40 ਵਾਲੀ ਕੋਠੀ ਕਿੰਨੀ ਪੁਰਾਣੀ ਹੈ, ਇਹਦੀ ਅੱਜ ਦੀ ਵੈਲਿਊ ਕੀ ਹੈ, ਜਦੋਂ ਇਹ ਲਈ ਗਈ ਉਦੋਂ ਇਹਦੀ ਵੈਲਿਊ ਕੀ ਸੀ, ਘਰ ਦੇ ਵਿੱਚ ਜਿਹੜੀ ਹੁੰਦਾ ਨਾ ਆਮ ਤੌਰ ਤੇ ਅੱਜ ਕੱਲ੍ਹ ਬੈਂਕਾਂ ਤੋਂ ਲੋਨ ਵੀ ਮਿਲ ਜਾਂਦਾ ਵੀ ਤੁਸੀਂ ਆਪਣੇ ਘਰ ਦਾ ਨਵੀਨੀਕਰਨ ਕਰਨਾ ਹੈ। ਜਿਵੇਂ ਸਧਾਰਨ ਲੋਕ ਸਾਡੇ ਵਰਗੇ ਕਿ ਅਸੀਂ ਪਲਾਟ ਲੈ ਲਿਆ ਜੀ ਤੇ ਸਾਨੂੰ ਲੋਨ ਲੈ ਕੇ ਮਕਾਨ ਬਣਾਵਾਂਗੇ, ਤੇ ਅਸੀਂ ਕਈ ਵਾਰੀ ਲੋਨ ਲੈ ਲੈਂਦੇ ਹਾਂ ਵੀ ਅਸੀਂ ਨਵੀਨੀਕਰਨ ਕਰਨਾ ਜੀ, ਇੱਕ ਕਮਰਾ ਹੋਰ ਪਾਉਣਾ ਹੈ ਤੇ ਪਲਸਤਰ ਕਰਾਉਣਾ ਹੈ, ਟੀਪ ਖੋਈ ਹੋਈ ਹੈ ਪਹਿਲਾਂ, ਐਦਾਂ ਦੀਆਂ ਗੱਲਾਂ ਹੋ ਜਾਂਦੀਆਂ। ਸੋ ਪੈਮਾਇਸ਼ ਕਰਦੀ ਹੈ ਸਰਕਾਰ। ਇਹਨਾਂ ਨੇ ਨਹੀਂ ਲੋਨ ਨੂੰ ਲਿਆ ਭੁੱਲਰ ਸਾਹਿਬ ਨੇ ਕੋਈ, ਇਹਨਾਂ ਨੇ ਪੈਮਾਇਸ਼ ਕਰਾਈ।
ਪੈਮਾਇਸ਼ ਕੀਤੀ ਵਿਜੀਲੈਂਸ ਦੇ ਦਫ਼ਤਰਾਂ ਨੇ, ਸੋਫਾ ਕਿੰਨੀ ਕੀਮਤ ਦਾ ਹੈ, ਘਰ ਦਾ ਸਮਾਨ ਕਿੰਨੀ ਕੀਮਤ ਦਾ ਹੈ, ਏਸੀ ਕਿੰਨੇ ਨੇ, ਕਿਹੜੀ ਕੰਪਨੀ ਦੇ ਨੇ, ਬਿਜਲੀ ਦੇ ਬਿੱਲ ਕਿੰਨੇ ਕੁ ਆਉਂਦੇ, ਮੀਟਰ ਦੀ ਡਿਟੇਲ ਲੈ ਕੇ ਗਏ ਨੇ, ਗੈਸ ਕਨੈਕਸ਼ਨ ਕਿਹਦੇ ਨਾਂ ਤੇ ਨੇ, ਇਸ ਤਰ੍ਹਾਂ ਦੀਆਂ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ, ਬੱਲਬ ਕਿੰਨੇ ਨੇ, ਕਿੰਨੇ ਕਿੰਨੇ ਵਾਟ ਦੇ ਨੇ, ਤਾਕੀਆਂ ਕਿੰਨੇ ਨੇ, ਪਰਦੇ ਕਿੱਦਾਂ ਦੇ ਨੇ। ਜਿਵੇਂ ਦਿੱਲੀ ਦੇ ਇੱਕ ਵੱਡੇ ਲੀਡਰ ਤੇ ਇਲਜ਼ਾਮ ਲੱਗੇ ਸੀ ਵੀ ਬੜੇ ਮਹਿੰਗੇ ਇਹਨਾਂ ਨੇ ਪਰਦੇ ਲਾਏ, ਉਹਨਾਂ ਦੀ ਵਾਸ਼ਰੂਮ ਦੀ ਟਾਇਲਟ ਵਾਲੀ ਸੀਟ ਬੜੀ ਮਹਿੰਗੀ ਸੀ। ਉਹ ਸਾਰੀਆਂ ਪੈਮਾਇਸ਼ਾਂ ਕੀਤੀਆਂ ਜਾਂਦੀਆਂ ਨੇ ਵੀ ਇਹ ਕਿੰਨੀ ਕੁ ਪੁਰਾਣੀ ਸੀਟ ਲੱਗੀ ਹੈ, ਕਿੰਨੀ ਕੁ ਮਹਿੰਗੀ ਹੈ, ਨਵੀਨੀਕਰਨ ਕਿੰਨੀ ਕੁ ਵਾਰ ਘਰ ਦਾ ਹੋਇਆ ਨਹੀਂ ਹੋਇਆ, ਕਿੰਨੇ ਕਮਰੇ, ਕਿੰਨਾ ਸਾਜੋ ਸਮਾਨ, ਉਹਦੀ ਕੀਮਤ ਕੀ, ਇਹ ਸਾਰਾ ਕੁਝ ਉਹਨਾਂ ਨੇ ਟੈਸਟ ਕੀਤਾ। ਇਸ ਕਰਕੇ ਵੀ ਟੈਸਟ ਕਰਦੇ ਵੀ ਕਿਤੇ ਪਤਾ ਲੱਗੇ ਵੀ ਭਾਈ ਬਾਥਰੂਮਾਂ 'ਚ ਟੂਟੀਆਂ ਹੀ ਚਾਂਦੀ ਦੀਆਂ ਸੀ, ਇਹਨਾਂ ਦੇ ਨਿਕਲੀਆਂ ਨਹੀਂ, ਪਰ ਇਸ ਕਰਕੇ ਇਸ ਸ਼ੱਕ ਨੂੰ ਚੈੱਕ ਕਰਦੇ ਆ। ਸੋ ਪੂਰੇ ਘਰ ਦੀ ਕੋਠੀ ਦੀ ਪੈਮਾਇਸ਼ ਕੀਤੀ ਹੈ। ਹੁਣ ਜਿੰਨੀਆਂ ਪ੍ਰਾਪਰਟੀਆਂ ਦੇ ਕਾਗਜ਼ ਮਿਲੇ, ਉਹਨਾਂ ਕੱਲੀ ਕੱਲੀ ਪ੍ਰਾਪਰਟੀ ਦੀ ਇਹ ਵੈਲਿਊ ਅਸੈਸ ਕਰਨਗੇ, ਕੱਲੀ ਕੱਲੀ ਪ੍ਰਾਪਰਟੀ ਦੀ ਵੈਲਿਊ ਪਤਾ ਕਰਨਗੇ, ਪੈਸਾ ਕਿੱਥੋਂ ਲੱਗਿਆ, ਭੁੱਲਰ ਸਾਹਿਬ ਨੇ ਲਾਇਆ, ਕੈਸ਼ ਲਾਇਆ, ਖਾਤਿਆਂ ਚੋਂ ਲਾਇਆ, ਕੋਈ ਕਿਤੋਂ ਲੋਨ ਫੜਿਆ। ਬਾਜ਼ਾਰੀ ਕੀਮਤ ਵੀ ਦੇਖੀ ਜਾਂਦੀ ਹੈ, ਕਿਉਂਕਿ ਅਗਰ ਪ੍ਰਾਪਰਟੀ ਕੋਈ 4-5 ਸਾਲ ਪਹਿਲਾਂ ਖਰੀਦੀ ਤੇ ਵੇਚਣ ਵਾਲਾ ਕਿਸਾਨ ਜਾਂ ਕੋਈ ਵੀ ਵਿਅਕਤੀ ਉਹ ਬਾਜ਼ਾਰੀ ਕੀਮਤ ਤੇ ਵੇਚਦਾ, ਉਹਦੀ ਬਾਜ਼ਾਰੀ ਕੀਮਤ ਵੀ ਦੇਖੀ ਜਾਂਦੀ ਹੈ ਵੀ ਬਾਜ਼ਾਰੀ ਮੁੱਲ ਕੀ ਹੋਊਗਾ, ਕਿਉਂਕਿ ਰਜਿਸਟਰੀਆਂ ਤਾਂ ਸਾਨੂੰ ਪਤਾ ਹੀ ਹੈ ਰਜਿਸਟਰੀ ਰੇਟ ਤੇ ਹੁੰਦੀਆਂ ਨੇ। ਉਹ ਬਾਕੀ ਪੈਸਾ ਦਿੱਤਾ ਗਿਆ ਤੇ ਕਿਵੇਂ ਦਿੱਤਾ ਗਿਆ, ਇਹ ਸਾਰੀਆਂ ਜਿਹੜੀਆਂ 19-21 ਦਾ ਫਰਕ ਹੋਵੇ ਕੋਈ ਬਾਜ਼ਾਰੀ ਕੀਮਤ ਦਾ ਵੀ, ਕੋਈ 50 ਲੱਖ ਦੀ ਪ੍ਰਾਪਰਟੀ ਹੈ ਤੇ ਰਜਿਸਟਰੀ ਉਹਦੀ 40 ਲੱਖ ਦੀ ਹੋ ਗਈ, ਉਹ 10 ਲੱਖ ਦੀ ਵੇਰੀਏਸ਼ਨ 15 ਲੱਖ ਦੀ, 20 ਲੱਖ ਦੀ ਚੱਲ ਜਾਂਦੀ ਹੈ ਵੀ ਭਾਈ ਡਿਸਕਾਊਂਟ ਲੈ ਲਿਆ ਹੋਣਾ, ਵੱਡਾ ਅਫਸਰ ਹੈ। ਇਸ ਤਰੀਕੇ ਨਾਲ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਣੀ ਹੈ। ਪਰ ਜਿਹੜੀ ਹੋਰ ਚਿੰਤਾ ਵਧੀ ਹੈ, ਇਹ ਵਧੀ ਹੈ ਕਿ CBI ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਕੇਸ ਦਰਜ ਕਰ ਸਕਦੀ ਹੈ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਉਹ ਮੁੰਡਾ ਜਿਹੜਾ ਕ੍ਰਿਸ਼ਨੂ ਸ਼ਾਰਦਾ, ਉਹਨੂੰ ਵਾਅਦਾ ਮਾਫ ਗਵਾਹ ਬਣਾਉਣ ਦੀ ਪਲੈਨਿੰਗ ਚੱਲ ਰਹੀ ਹੈ, CBI ਦੀ ਤਿਆਰੀ ਚੱਲ ਰਹੀ ਹੈ, ਸਲਾਹ ਮਸ਼ਵਰਾ ਚੱਲ ਰਿਹਾ ਹੈ। ਫਿਰ ਜਿਹੜਾ DIG ਹੈ, ਕਿਸੇ ਵੀ ਸੂਬੇ ਦਾ DIG ਜਾਂ ਕਿਸੇ ਵੀ ਸੂਬੇ ਦਾ IPS police ਅਫਸਰ, ਇਹਨਾਂ ਦਾ ਕਾਡਰ punjab ਸੀ, ਕਿਉਂਕਿ ਇਹ PPS ਅਫਸਰ ਸੀ ਪਹਿਲਾਂ, ਫਿਰ ਇਹ IPS ਬਣੇ, punjab ਕਾਡਰ ਤੋਂ ਨੇ। ਹੁਣ ਕਿਸੇ ਵੀ ਸੂਬੇ ਦਾ ਜਿਹੜਾ IPS ਅਫਸਰ ਹੈ, ਅਗਰ ਉਹ ਆਈਪੀਐਸ ਅਫਸਰ ਦੀ ਕੈਟਾਗਰੀ 'ਚ ਆ ਗਿਆ ਤੇ ਫਿਰ ਉਹਨੂੰ ਸਟੇਟ ਡਿਸਮਿਸ ਨਹੀਂ ਕਰ ਸਕਦੀ। bhagwant mann ਦੀ ਸਰਕਾਰ ਇੱਕ ਪ੍ਰੋਸੀਜਰ ਫੋਲੋ ਕਰ ਰਹੀ ਹੈ। ਉਹ ਪ੍ਰੋਸੀਜਰ ਕੀ ਹੁੰਦਾ ਹੈ ਕਿ ਡਿਸਪਲਿਨਰੀ ਪ੍ਰੋਸੀਡਿੰਗਸ ਕਰਨੀ ਪੈਂਦੀ ਹੈ। ਉਹ ਇੱਕ ਤਾਂ ਸਸਪੈਂਸ਼ਨ ਕਰਨੀ ਪੈਂਦੀ ਹੈ, ਉਹ ਤਾਂ ਕਰਤੀ bhagwant mann ਨੇ। ਉਸ ਤੋਂ ਬਾਅਦ ਡਿਸਪਲਿਨਰੀ ਪ੍ਰੋਸੀਜਰ ਹੁੰਦਾ ਹੈ, ਉਹਦੇ ਵਿੱਚ ਜਿਹੜੀ ਗਵਰਨਮੈਂਟ ਹੈ ਉਹ ਸਟੇਟ ਗਵਰਨਮੈਂਟ ਨੂੰ ਲਿਖਦੀ ਹੈ ਤੇ ਉਹਦੇ 'ਚ ਕਿਸੇ ਵੀ ਵਿਅਕਤੀ ਦਾ ਮਿਸਕੰਡਕਟ ਜਾਂ corruption under the All India Services Discipline and Appeal Rules 1969। ਹੁਣ bhagwant mann ਸਰਕਾਰ ਜੋ ਕੁਝ ਇਹਨਾਂ ਤੋਂ ਬਰਾਮਦ ਹੋਇਆ, ਜਿਵੇਂ ਬਰਾਮਦਗੀ ਹੋਈ, ਇਹ ਪੂਰੀ ਜਾਣਕਾਰੀ ਮਿਸਕੰਡਕਟ ਮੰਨ ਕੇ ਲਿਖ ਸਕਦੀ ਹੈ ਹੋਮ ਮਿਨਿਸਟਰੀ ਨੂੰ। ਹੋਮ ਮਿਨਿਸਟਰੀ ਦੇ ਜ਼ਰੀਏ ਇਹ ਸ਼ਿਕਾਇਤ ਕਰਨਗੇ, ਇਨਕੁਆਇਰੀ ਤੇ ਰਿਕਮੈਂਡੇਸ਼ਨ। ਹੁਣ ਮੁੱਖ ਮੰਤਰੀ punjab ਰਿਕਮੈਂਡ ਕਰ ਸਕਦੇ ਨੇ ਹੋਮ ਮਿਨਿਸਟਰੀ ਨੂੰ ਕਿ ਅਸੀਂ ਰਿਕਮੈਂਡ ਕਰਦੇ ਹਾਂ, ਇਹ CBI ਵੱਲੋਂ ਫੜਿਆ ਗਿਆ ਸੀ ਅਫਸਰ, ਅਸੀਂ ਆਪਣੇ ਪੱਧਰ ਤੇ ਸਸਪੈਂਡ ਕੀਤਾ, ਫਿਰ ਅਸੀਂ ਡਿਸਪਲਿਨਰੀ ਐਕਸ਼ਨ ਇਹਦੇ ਤੇ ਲੈਣਾ ਚਾਹੁੰਦੇ ਹਾਂ, ਅਸੀਂ ਆਪਣੇ ਪੱਧਰ ਤੇ ਜਾਂਚ ਪੜਤਾਲ ਕਰਾਈ ਹੈ ਤੇ ਅਸੀਂ ਰਿਕਮੈਂਡ ਕਰਦੇ ਹਾਂ ਕਿ ਹੋਮ ਮਿਨਿਸਟਰੀ ਇਹਨੂੰ ਬਰਖਾਸਤ ਕਰੇ ਔਰ ਉਹਦਾ ਪ੍ਰੋਸੈਸ ਅੱਗੇ ਵਧਾਵੇ। ਇਹਦੇ ਬਾਰੇ bhagwant mann ਦੀ ਸਰਕਾਰ 'ਚ ਸਲਾਹ ਮਸ਼ਵਰਾ ਚੱਲ ਰਿਹਾ। ਅਗਰ bhagwant mann ਨੇ ਲਿਖ ਕੇ ਦੇਤਾ ਹੋਮ ਮਿਨਿਸਟਰੀ ਨੂੰ ਕਿ ਅਸੀਂ ਚਾਹੁੰਦੇ ਹਾਂ, ਅਸੀਂ ਰਿਕਮੈਂਡ ਕਰਦੇ ਹਾਂ ਕਿ ਇਸ ਆਫੀਸਰ ਨੂੰ ਬਰਖਾਸਤ ਕੀਤਾ ਜਾਵੇ, ਇਹ ਰਿਕਮੈਂਡੇਸ਼ਨ ਜਾਏਗੀ ਹੋਮ ਮਿਨਿਸਟਰੀ ਨੂੰ। ਹੋਮ ਮਿਨਿਸਟਰੀ ਆਈਪੀਐਸ ਆਈਏਐਸ ਅਫਸਰਾਂ ਦਾ ਡਿਪਾਰਟਮੈਂਟ ਹੈ। ਫਿਰ ਅਮਿਤ ਸ਼ਾਹ ਦੀ ਅਗਵਾਈ 'ਚ ਜਿਹੜੀ ਹੋਮ ਮਿਨਿਸਟਰੀ ਹੈ ਉਹ ਆਪਣੇ ਪੱਧਰ ਤੇ ਜਾਂਚ ਕਰੂਗੀ, CBI ਤੋਂ ਰਿਪੋਰਟ ਲਊਗੀ, punjab ਸਰਕਾਰ ਦੀ ਰਿਕਮੈਂਡੇਸ਼ਨ ਦੇ ਆਧਾਰ ਤੇ ਅਗਰ home ministry president of India ਨੂੰ ਲਿਖ ਦਿੰਦੀ ਹੈ, ਉਹ ਅਪੁਆਇੰਟਿੰਗ ਅਥਾਰਟੀ ਨੇ, ਅਗਰ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਰਿਕਮੈਂਡ ਕਰ ਦਿੰਦੀ ਹੈ ਹੋਮ ਮਿਨਿਸਟਰੀ, ਦੇਖੋ ਬਲਵੰਤ ਸਿੰਘ ਰਾਜੋਆਣਾ ਦੀ ਅਗਰ ਫਾਂਸੀ ਮਾਫ ਕਰਨੀ ਹੈ ਜਾਂ ਉਹਨੂੰ ਰਿਹਾ ਕਰਨਾ ਹੈ, ਹੋਮ ਮਿਨਿਸਟਰੀ ਰਾਸ਼ਟਰਪਤੀ ਨੂੰ ਲਿਖਦੀ ਹੈ। ਰਾਸ਼ਟਰਪਤੀ ਕੋਲ ਮਰਸੀ ਪਟੀਸ਼ਨ ਗਈ ਸੀ 2012 ਚ ਐਸਜੀਪੀਸੀ ਦੀ, ਉਹ ਉਹਨਾਂ ਨੇ ਹੋਮ ਮਿਨਿਸਟਰੀ ਨੂੰ ਭੇਜਤੀ, ਅੱਜ ਤੱਕ ਹੋਮ ਮਿਨਿਸਟਰੀ ਨੇ ਡਿਸਾਈਡ ਨਹੀਂ ਕੀਤਾ। ਅਗਰ ਹੋਮ ਮਿਨਿਸਟਰੀ bhagwant mann ਦੀ ਰਿਕਮੈਂਡੇਸ਼ਨ ਕਿ ਅਸੀਂ ਬਰਖਾਸਤ ਕਰਨਾ ਚਾਹੁੰਦੇ ਹਾਂ DIG ਨੂੰ, bhagwant mann ਅਗਰ ਪ੍ਰੋਪਰ ਇਨਕੁਆਇਰੀ ਤੋਂ ਬਾਅਦ, ਫੈਕਟਸ ਤੋਂ ਬਾਅਦ ਹੋਮ ਮਿਨਿਸਟਰੀ ਨੂੰ ਭੇਜਦੇ ਨੇ, ਹੋਮ ਮਿਨਿਸਟਰੀ ਅਗਰ ਰਾਸ਼ਟਰਪਤੀ ਨੂੰ ਭੇਜਦੀ ਹੈ, ਫਿਰ ਰਾਸ਼ਟਰਪਤੀ ਬਰਖਾਸਤ ਕਰ ਸਕਦਾ ਹੈ ਆਈਪੀਐਸ ਅਫਸਰ ਨੂੰ। ਸੋ ਇਹ ਪਤਾ ਲੱਗਿਆ ਕਿ punjab ਦੀ ਸਰਕਾਰ ਤਿਆਰੀ ਕਰ ਰਹੀ ਹੈ, ਸਸਪੈਂਡ ਕਰਤਾ, ਸੋਚ ਵਿਚਾਰ ਕਰ ਰਹੀ ਹੈ ਕਿ ਕਿਵੇਂ ਡਿਸਮਿਸਲ ਦੀ ਕਾਰਵਾਈ ਨੂੰ ਰਿਕਮੈਂਡ ਕੀਤਾ ਜਾਵੇ। ਉਹਦੇ ਤੇ ਸੋਚ ਵਿਚਾਰ ਹੋ ਰਿਹਾ, ਹਜੇ ਤੱਕ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਨੇ, ਪਰ CBI ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਵੀ ਕੇਸ ਦਰਜ ਕਰ ਸਕਦੀ ਹੈ। ਸੋ ਅਗਲੇ ਕੁਝ ਦਿਨ ਜਿੰਨੀਆਂ ਪ੍ਰਾਪਰਟੀਆਂ ਨੇ ਹਰਚਰਨ ਸਿੰਘ ਭੁੱਲਰ ਦੀਆਂ, ਉਹਨਾਂ ਪ੍ਰਾਪਰਟੀਆਂ ਤੇ ਹੁਣ CBI ਦੀਆਂ ਟੀਮਾਂ ਦਬਿਸ਼ ਦੇ ਸਕਦੀਆਂ ਨੇ। CBI ਚਾਹਵੇ ਕੱਲੀ ਕੱਲੀ ਪ੍ਰਾਪਰਟੀ ਨੂੰ ਜਾਂਚ ਕਰ ਸਕਦੀ ਹੈ ਔਰ ਕਰੇਗੀ। ਜਿਵੇਂ ਇਹਨਾਂ ਦਾ ਇੱਕ ਜੱਦੀ ਫਾਰਮ ਹੈ ਜਿਹੜਾ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਹੈ, ਕਿਹਾ ਜਾਂਦਾ ਉਹ ਕਈ ਏਕੜਾਂ 'ਚ ਹੈ, ਉਹ ਜੱਦੀ ਹੈ, ਉਹਦੇ ਤੇ ਬਚਾਅ ਹੋ ਸਕਦਾ ਹੈ। ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਆਪ ਬਣਾਈਆਂ DIG Bhullar ਨੇ, ਉਹ ਪ੍ਰਾਪਰਟੀਆਂ ਦੀ ਪੈਮਾਇਸ਼ ਜਾਂਚ ਮੁਕੰਮਲ ਤੌਰ ਤੇ ਹੋਊਗੀ, ਕਦੋਂ ਖਰੀਦੀਆਂ ਗਈਆਂ, ਕਿੱਦਾਂ ਪੈਸਾ ਦਿੱਤਾ ਗਿਆ, ਉਹਦੇ ਤੇ ਵੱਡਾ ਸਵਾਲ ਆ ਕੇ ਹੁਣ ਖੜ ਗਿਆ। ਪਰ ਜਿਹੜੀਆਂ ਹਰਚਰਨ ਭੁੱਲਰ ਉਹਨਾਂ ਦੀਆਂ ਦਿੱਕਤਾਂ ਨੇ ਮਨਦੀਪ ਜੀ, ਉਹ ਹਜੇ ਰੁਕਣ ਦਾ ਨਾਮ ਨਹੀਂ ਲੈਂਦੀਆਂ। ਇਹ ਮਾਮਲਾ ਅੱਗੇ ਵਧੂਗਾ। ਕਈ ਅਫਸਰ ਜਾਂਚ ਦੇ ਘੇਰੇ 'ਚ ਰਡਾਰ 'ਚ ਨੇ, ਕਈ ਰਿਸ਼ਤੇਦਾਰ ਰਡਾਰ 'ਚ ਨੇ। ਜਿਹੜੀਆਂ ਕ੍ਰਿਸ਼ਨੇਂਦੂ ਤੋਂ ਕੰਟੈਕਟਸ ਮਿਲੇ ਨੇ ਜਾਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਕਿ ਹੋਰ ਇਹਨਾਂ ਦੇ ਨੇੜੇ ਤੇੜੇ ਦੇ ਅਫਸਰ ਕੌਣ ਸੀ, ਉਹਨਾਂ ਸਾਰਿਆਂ ਕੋਲੇ CBI ਜਾਊਗੀ। ਦੀਵਾਲੀ ਖਤਮ ਹੋ ਗਈ ਤੇ ਭਾਈ ਦੂਜ ਤੋਂ ਬਾਅਦ CBI ਦੇ ਅਫਸਰ ਹੁਣ ਹੋਰ ਤੇਜ਼ੀ ਨਾਲ ਕੰਮ ਕਰਨਗੇ, ਮੈਨੂੰ ਇੰਜ ਲੱਗਦਾ। ਸੋ ਦਿੱਕਤਾਂ ਭੁੱਲਰ ਸਾਹਿਬ ਦੀਆਂ ਵਧੀਆ ਰਹਿਣਗੀਆਂ। ਔਰ ਕੱਲ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਵੀ, ਜਿਹੜੇ ਘਰ ਦੇ ਪਰਿਵਾਰਕ ਮੈਂਬਰ ਸੀ, ਉਹਨਾਂ ਤੋਂ ਵੀ ਕੁਝ ਸਵਾਲ ਪੁੱਛੇ CBI ਨੇ, ਵੀਡੀਓਗ੍ਰਾਫੀ ਕੀਤੀ, ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਕੀਤੀ। ਹੁਣ ਦੇਖਦੇ ਹਾਂ ਕਿ ਪਰਿਵਾਰ ਵੱਲੋਂ ਹਜੇ ਤੱਕ ਕਿਸੇ ਤਰ੍ਹਾਂ ਦਾ ਮੀਡੀਆ 'ਚ ਕੋਈ ਬਿਆਨ ਜਾਂ ਪੱਖ ਨਹੀਂ ਦਿੱਤਾ ਗਿਆ। ਅਗਰ ਪਰਿਵਾਰ ਦਾ welcome ਕਰਦੇ ਹਾਂ, ਅਗਰ ਪਰਿਵਾਰ ਇਹ ਕਹਿਣਾ ਚਾਹਵੇ ਕਿ ਭੁੱਲਰ ਸਾਹਿਬ ਨੂੰ ਫਸਾਇਆ ਗਿਆ, ਜਿਵੇਂ ਭੁੱਲਰ ਸਾਹਿਬ ਨੇ ਕਿਹਾ ਸੀ ਕਿ ਅਸੀਂ ਕੋਰਟ 'ਚ ਗੱਲ ਕਰਾਂਗੇ, ਸਾਨੂੰ ਕੋਰਟ ਤੇ ਭਰੋਸਾ ਹੈ। ਅਗਰ ਪਰਿਵਾਰ ਨੂੰ ਲੱਗਦਾ ਹੈ ਕਿ ਜਿਹੜੀਆਂ ਗੱਲਾਂ ਬਾਹਰ ਆ ਰਹੀਆਂ ਨੇ ਅਗਰ ਉਹ ਗਲਤ ਨੇ, ਤੇ ਪਰਿਵਾਰ ਵੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖ ਸਕਦਾ, ਉਹਨਾਂ ਨੂੰ ਵੀ ਆਪਣੀ ਗੱਲ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇਹ ਮਾਮਲਾ ਬਹੁਤ ਵੱਡਾ ਹੋ ਗਿਆ।
ਜੀ। ਸੋ ਡੱਲਾ ਜੀ, ਅੱਗੇ ਗੱਲ ਕਰੀਏ ਤਾਂ ਭਗਵੰਤ ਸਿੰਘ ਮਾਨ ਦੀ ਫੇਕ ਵੀਡੀਓ ਦੇ ਮਾਮਲੇ ਦੇ ਵਿੱਚ ਰਾਜਨੀਤੀ ਹੈ ਜਿਹੜੀ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਗਰਮ ਹੋ ਗਈ ਹੈ। ਔਰ ਉਧਰ ਮੋਹਾਲੀ ਦੀ ਅਦਾਲਤ ਨੇ ਸੋਸ਼ਲ ਮੀਡੀਆ ਕੰਪਨੀਆਂ ਨੂੰ ਨੋਟਿਸ ਭੇਜਤਾ ਕਿ ਇਸ ਵੀਡੀਓ ਨੂੰ ਹਟਾਇਆ ਜਾਵੇ। ਇਸ ਵੀਡੀਓ ਦੇ ਮਾਮਲੇ ਦੇ ਵਿੱਚ ਵੀ ਆਪਣਾ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਇੱਕ ਵਿਅਕਤੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨੇ ਕਈ ਵੀਡੀਓ bhagwant mann ਦੀਆਂ ਪੋਸਟ ਕੀਤੀਆਂ ਸੀ ਔਰ punjab ਸਰਕਾਰ ਵੱਲੋਂ ਅਦਾਲਤ ਦੇ ਵਿੱਚ ਪਹੁੰਚ ਕੀਤਾ ਗਿਆ ਮੋਹਾਲੀ ਦੀ। ਸਾਈਬਰ ਸੈੱਲ ਨੇ ਤੁਰੰਤ ਪਰਚੇ ਦਰਜ ਕੀਤੇ, ਜਿਹੜਾ punjab ਦਾ ਸਾਈਬਰ ਸੈੱਲ ਹੈ।
ਗਗਨਦੀਪ singh ਨੇ, ਜਿਹੜੇ ਸਾਈਬਰ ਸੈੱਲ ਦੇ ਇੱਕ ਅਫਸਰ ਨੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਚੀਜ਼ਾਂ ਵੇਖੀਆਂ, ਉਹਨਾਂ ਨੂੰ ਲੱਗਿਆ ਕਿ ਇਹ AI ਨਾਲ ਬਣਾਈਆਂ ਹੋ ਸਕਦੀਆਂ ਨੇ। ਮੁੱਢਲੇ ਤੌਰ ਤੇ ਉਹਨਾਂ ਨੂੰ ਲੱਗਿਆ, ਉਹਨਾਂ ਨੂੰ ਇਹ ਵੀ ਲੱਗਿਆ ਕਿ ਇਹਦੇ ਨਾਲ ਮੁੱਖ ਮੰਤਰੀ ਦਾ ਅਕਸ ਖਰਾਬ ਹੋ ਸਕਦਾ ਹੈ, punjab 'ਚ ਲਾਅ ਐਂਡ ਆਰਡਰ ਤੇ ਚੈਲੰਜ ਆ ਸਕਦਾ ਹੈ। ਉਹਨਾਂ ਨੇ ਸ਼ਿਕਾਇਤ ਕਰਤੀ। Punjab ਸਰਕਾਰ ਨੇ ਉਸ ਵਿਅਕਤੀ ਤੇ, ਜਗਮਨ ਸਮਰਾ ਤੇ ਪਰਚਾ ਦੇਤਾ, ਜਿਹੜਾ ਦੱਸਿਆ ਜਾ ਰਿਹਾ ਕਿ ਕੈਨੇਡਾ 'ਚ ਬੈਠਦਾ ਹੈ। ਹੁਣ ਉਹ ਬਾਰ-ਬਾਰ ਇਸ ਤਰੀਕੇ ਦੀਆਂ ਗੱਲਾਂ ਕਰ ਰਿਹਾ ਹੈ ਕਿ ਉਹ ਹੋਰ ਵੀਡੀਓ ਪਾਊਗਾ, ਉਹ ਸ਼ਨੀਵਾਰ ਨੂੰ ਲਾਈਵ ਹੋਊਗਾ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ। ਪਰ punjab 'ਚ ਇਹਦੇ ਤੇ ਸਿਆਸਤ ਭਖ ਗਈ। ਭਾਰਤੀ ਜਨਤਾ ਪਾਰਟੀ ਦੇ ਇੱਕ ਬੁਲਾਰੇ ਨੇ ਰਮਨ ਮਲਿਕ, haryana ਦੇ, ਉਹਨਾਂ ਨੇ DGP ਨੂੰ ਔਰ CM office ਦੇ ਵਿੱਚ ਚਿੱਠੀ ਲਿਖਤੀ ਔਰ ਕਹਿੰਦੇ ਇਸ ਵੀਡੀਓ ਦੀ ਜਾਂਚ ਕੀਤੀ ਜਾਵੇ, ਕੌਣ ਵਿਅਕਤੀ ਹੈ ਜਿਹੜਾ punjab ਦੇ ਮੁੱਖ ਮੰਤਰੀ ਦੀ ਇਮੇਜ ਖਰਾਬ ਕਰ ਰਿਹਾ। Punjab ਦੀ ਸਰਕਾਰ, ਸਰਕਾਰੀ ਮਹਿਕਮਾ, ਆਮ ਆਦਮੀ ਪਾਰਟੀ ਦੀ ਸਰਕਾਰ ਮੋਹਾਲੀ ਦੀ ਅਦਾਲਤ 'ਚ ਗਏ। ਇਹਨਾਂ ਨੇ ਅਦਾਲਤ ਤੋਂ, ਕੋਰਟ ਤੋਂ ਆਰਡਰ ਲਿਆ। ਸੋਸ਼ਲ ਮੀਡੀਆ ਕੰਪਨੀਆਂ ਨੂੰ ਨੋਟਿਸ ਭੇਜੇ ਗਏ ਨੇ ਕਿ ਤੁਸੀਂ ਤੁਰੰਤ ਇਸ ਵੀਡੀਓ ਨੂੰ ਹਟਾਓ ਆਪਣੇ ਪਲੇਟਫਾਰਮਸ ਤੋਂ ਔਰ ਇਹ ਵੀਡੀਓ ਜਿਹੜੀ ਸਰਚ ਇੰਜਣ ਦੇ ਵਿੱਚ ਵੀ ਨਾ ਆਵੇ। ਇਹ ਵੀਡੀਓ ਨੂੰ ਅਗਰ ਕੋਈ ਸਰਚ ਕਰੇ ਤੇ ਇਹ ਦਿਖਾਈ ਨਹੀਂ ਦੇਣੀ ਚਾਹੀਦੀ। ਕੋਰਟ ਨੇ ਇਸ ਤਰ੍ਹਾਂ ਦੇ ਆਰਡਰ ਦੇ ਦਿੱਤੇ ਨੇ। ਹੁਣ ਸਵਾਲ ਇਹ ਹੈ ਕਿ ਬੀਜੇਪੀ ਦੇ ਲੀਡਰ ਨੇ ਜਿਹੜੇ, ਉਹ ਇਹ ਮੰਗ ਕਰ ਰਹੇ ਨੇ ਕਿ punjab ਦੀ ਸਰਕਾਰ ਇਸ ਮਾਮਲੇ ਦੀ ਜਾਂਚ ਕਰਾਵੇ, CFL ਤੋਂ, ਲੈਬੋਰਟਰੀਆਂ ਹੁੰਦੀਆਂ ਜਿਹੜੀਆਂ, ਉਹਨਾਂ ਤੋਂ ਜਾਂਚ ਕਰਾਵੇ। Punjab ਦੀ ਸਰਕਾਰ ਦਾ ਤਰਕ ਹੈ ਕਿ ਸਾਈਬਰ ਸੈੱਲ ਪੂਰੇ ਕੇਸ ਨੂੰ ਦੇਖ ਰਿਹਾ। ਹੁਣ ਸਿਆਸਤ ਇਹਦੇ ਤੇ ਭਖ ਗਈ। ਬੀਜੇਪੀ ਦੇ ਲੀਡਰ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਕਈ। Punjab ਦੀ ਸਰਕਾਰ ਨੇ ਜਿਹੜੇ ਜਿਹੜੇ ਲੋਕ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਉਹਨਾਂ ਦਾ ਡਾਟਾ ਬਣਾ ਰਹੀ ਹੈ ਕਿ ਉਹ ਕਿਉਂ ਸ਼ੇਅਰ ਕਰ ਰਹੇ ਨੇ, ਉਹਨਾਂ ਦਾ ਉਸ ਵਿਅਕਤੀ ਨਾਲ ਕੋਈ ਸਬੰਧ ਤਾਂ ਨਹੀਂ ਹੈ, ਕਿਉਂਕਿ ਜਿਸ ਵਿਅਕਤੀ ਤੇ ਕੇਸ ਦਰਜ ਕੀਤਾ ਗਿਆ ਉਹ ਕੈਨੇਡਾ ਬੈਠਾ ਕਹਿੰਦੇ। ਹੁਣ ਗੱਲਾਂ ਤਾਂ ਇਹ ਵੀ ਆਈਆਂ ਕਿ ਉਹਦੀ ਹਵਾਲਗੀ ਕੀਤੀ ਜਾਣੀ ਹੈ। ਹਵਾਲਗੀ ਐਡੀ ਛੇਤੀ ਨਹੀਂ ਹੁੰਦੀ, ਉਹ ਵੀ ਖਾਸ ਤੌਰ ਤੇ ਕੈਨੇਡਾ ਵਰਗੇ ਮੁਲਕਾਂ ਤੋਂ। ਉਹ ਵੀ ਕੀ ਇਸ ਅਪਰਾਧ 'ਚ ਕੈਨੇਡਾ ਤੁਰੰਤ ਹਵਾਲਗੀ ਕਰੇਗੀ ਕੈਨੇਡਾ ਦੀ ਸਰਕਾਰ? ਜਦਕਿ ਪਹਿਲਾਂ ਹੀ ਭਾਰਤ ਦੀ ਸਰਕਾਰ ਤੇ ਕੈਨੇਡਾ ਦੀ ਸਰਕਾਰ ਦੇ ਵਿੱਚ ਮਤਭੇਦ ਨੇ। ਜਿਹੜਾ ਜਸਟਿਨ ਟਰੂਡੋ ਤਾਂ ਭਾਰਤ ਦੀ ਸਰਕਾਰ ਤੇ ਇੱਥੋਂ ਤੱਕ ਇਲਜ਼ਾਮ ਲਾਉਂਦਾ ਰਿਹਾ ਕਿ ਜਿਹੜੀ ਨਿੱਜਰ ਦੀ ਉੱਥੇ ਮੌਤ ਹੋਈ ਹੈ, ਉਹਦੇ ਪਿੱਛੇ ਭਾਰਤ ਦੀ ਸਰਕਾਰ ਨਾਲ ਜੁੜੇ ਏਜੰਟ ਸੀ। ਸੋ ਤਲਖੀ ਦਾ ਮਾਹੌਲ ਹੈ ਭਾਰਤ ਤੇ ਕੈਨੇਡਾ ਦੇ ਵਿੱਚ, ਡਿਪਲੋਮੈਟਿਕ ਰਿਸ਼ਤੇ ਘਟੇ ਹੋਏ ਨੇ। ਸੋ ਜਗਮਨ ਸਮਰਾ ਦੀ ਹਵਾਲਗੀ ਦਾ ਅਗਰ ਪ੍ਰੋਸੈਸ ਸ਼ੁਰੂ ਕਰਦੇ ਨੇ, ਪਤਾ ਨਹੀਂ ਉਹਦੀ ਹਵਾਲਗੀ ਹੋਏਗੀ, ਨਹੀਂ ਹੋਏਗੀ, ਕਿੰਨੇ ਸਾਲਾਂ ਬਾਅਦ ਹੋਏਗੀ, ਕਿਸ ਆਧਾਰ ਤੇ ਹੋਏਗੀ। ਪਰ ਹਾਂ, ਕੇਸ ਦਰਜ ਕੀਤਾ। ਵਿਸ਼ਾ ਬੜਾ ਗੰਭੀਰ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਇਮੇਜ ਦਾ ਸਵਾਲ ਹੈ ਔਰ ਸਾਡੇ ਮੁਲਕ 'ਚ AI ਦੇ ਉੱਤੇ ਅਗਰ ਗਲਤ ਕਿਸੇ ਦੀਆਂ ਵੀਡੀਓ ਬਣਦੀਆਂ ਨੇ ਤੇ ਇਸ ਤਰ੍ਹਾਂ ਦਾ ਮਕੈਨਿਜ਼ਮ ਬਣਾਇਆ ਜਾਣਾ ਚਾਹੀਦਾ ਹੈ ਕਿ ਉਹਨੂੰ ਤੁਰੰਤ ਕਾਬੂ ਕੀਤਾ ਜਾਵੇ। ਹੁਣ ਬੀਜੇਪੀ ਦੇ ਕੁਝ ਲੀਡਰ ਸ਼ੇਅਰ ਕਰ ਰਹੇ ਨੇ ਇਹ ਕਹਿ ਕੇ ਕਿ ਸਰਕਾਰ ਇਹਦੀ ਜਾਂਚ ਕਰੇ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਲੱਗਦਾ ਹੈ ਕਿ ਬੀਜੇਪੀ ਦੇ ਲੀਡਰ ਜਿਹੜਾ ਇਹ ਸ਼ੇਅਰ ਕਰ ਰਹੇ ਨੇ ਵੀਡੀਓ, ਇਹ ਗਲਤ ਹੈ, ਉਹਨਾਂ ਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ। ਹੁਣ ਰੌਲਾ ਆਪਸੀ ਰਾਜਨੀਤਿਕ ਮੁਕਾਬਲੇਬਾਜ਼ੀ ਦਾ ਪੈ ਗਿਆ। Punjab ਦੇ ਕਈ ਬੀਜੇਪੀ ਲੀਡਰਾਂ ਦੇ ਬਿਆਨ ਆ ਰਹੇ ਨੇ ਕਿ Punjab ਸਰਕਾਰ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰੇ। ਰਮਨ ਮਲਿਕ ਇੱਥੋਂ ਤੱਕ ਕਹਿੰਦੇ ਨੇ ਕਿ ਇਹਦੀ ਜਾਂਚ ਜਾਂ ਤਾਂ DGP ਕਰਨ, CM office ਕਰੇ, ਨਹੀਂ ਤਾਂ CBI ਨੂੰ ਇਹਦੀ ਜਾਂਚ ਸੌਂਪੀ ਜਾਵੇ। ਉਹ ਕਹਿੰਦੇ ਪਤਾ ਲੱਗਣਾ ਚਾਹੀਦਾ ਹੈ ਵੀ ਇੱਕ ਮੁੱਖ ਮੰਤਰੀ ਦਾ ਕੌਣ ਵਿਅਕਤੀ ਦੁਸ਼ਮਣ ਹੈ ਜਿਹੜਾ ਇਸ ਤਰੀਕੇ ਦੀਆਂ ਵੀਡੀਓ ਪਾ ਕੇ ਇੱਕ ਮੁੱਖ ਮੰਤਰੀ ਦੀ ਇਮੇਜ ਨੂੰ ਤਾਰ-ਤਾਰ ਕਰ ਰਿਹਾ ਹੈ। bhagwant mann ਨੂੰ ਵੀ ਜਦੋਂ ਉਹ ਪੱਤਰਕਾਰਾਂ ਦੇ ਰੂਬਰੂ ਹੋਏ ਤੇ ਪੱਤਰਕਾਰਾਂ ਨੇ ਸਵਾਲ ਕੀਤਾ bhagwant mann ਨੂੰ ਵੀ ਕਿ ਉਸ ਇੱਕ ਫੇਕ ਵੀਡੀਓ AI ਦੀ ਆ ਰਹੀ ਹੈ, ਤੇ bhagwant mann ਨੇ ਬੀਜੇਪੀ ਤੇ ਤੰਜ ਕੱਸਿਆ। bhagwant mann ਕਹਿੰਦੇ ਬੀਜੇਪੀ ਵਾਲੇ ਉਹਨਾਂ ਦਾ ਕੰਮ ਹੀ ਫੇਕ ਹੈ ਇੱਕ ਤਰੀਕੇ ਨਾਲ। ਸੋ ਇਹਦੇ ਤੇ ਸਿਆਸਤ, ਮਨਦੀਪ ਜੀ, ਬਹੁਤ ਭਖ ਗਈ ਹੈ, ਮਾਮਲਾ ਬਹੁਤ ਵੱਡਾ ਹੋ ਗਿਆ ਔਰ 24 ਘੰਟਿਆਂ ਦੇ ਵਿੱਚ ਵਿੱਚ ਅਗਰ ਸੋਸ਼ਲ ਮੀਡੀਆ ਪਲੇਟਫਾਰਮ ਇਸ ਵੀਡੀਓ ਨੂੰ ਨਹੀਂ ਹਟਾਉਂਦੇ ਤੇ ਫਿਰ ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾ ਸਕਦੀ ਹੈ। ਇਹ ਮੋਹਾਲੀ ਦੀ ਅਦਾਲਤ ਵੱਲੋਂ ਹੁਕਮ ਦਿੱਤਾ ਗਿਆ। ਮੈਨੂੰ ਲੱਗਦਾ ਸੋਸ਼ਲ ਮੀਡੀਆ ਕੰਪਨੀਆਂ ਹਟਾ ਦੇਣਗੀਆਂ, ਪਰ ਸਵਾਲ ਇਹ ਹੈ ਕਿ ਜਿਸ ਤਰੀਕੇ ਨਾਲ ਉਹ ਵਿਅਕਤੀ ਜਿਹੜਾ ਲਗਾਤਾਰ ਦਾਅਵੇ ਕਰ ਰਿਹਾ ਹੈ ਕਿ ਮੈਂ ਕੁਝ ਹੋਰ ਵੀਡੀਓਜ਼ ਜਾਰੀ ਕਰਾਂਗਾ, ਕਈ ਵੀਡੀਓ ਮੇਰੇ ਕੋਲੇ ਨੇ, ਉਹ ਤਾਂ ਅਰਵਿੰਦ ਕੇਜਰੀਵਾਲ ਉਹਨਾਂ ਤੱਕ ਦਾ ਵੀ ਜ਼ਿਕਰ ਕਰਦਾ ਹੈ। ਇਹਦਾ ਮਤਲਬ ਹੈ ਅਗਰ ਕੋਈ ਵਿਅਕਤੀ ਫੇਕ ਵੀਡੀਓ ਬਣਾ ਰਿਹਾ ਹੈ, ਸਾਡੇ ਸਿਸਟਮ ਅੱਗੇ ਬਹੁਤ ਵੱਡਾ ਚੈਲੰਜ ਹੈ ਕਿ ਅਸੀਂ ਉਹਨੂੰ ਕਿਵੇਂ ਰੋਕੀਏ, ਬਹੁਤ ਵੱਡਾ ਚੈਲੰਜ ਹੈ। ਔਰ ਦੂਜੇ ਪਾਸੇ ਉਹ ਚੈਲੰਜ ਕਰਦਾ ਹੈ ਕਿ ਜੇ ਕੋਈ ਸਾਬਤ ਕਰ ਦੇ ਵੀ ਇਹ AI ਤੇ ਬਣੀਆਂ ਨੇ ਤੇ ਮੈਂ ਇਨਾਮ ਦਊਂਗਾ। ਚਲੋ, ਜਿਹੜਾ ਬੰਦੇ ਨੇ ਕੋਈ ਚੀਜ਼ ਪਾ ਰਿਹਾ, ਅਗਰ ਉਹਨੇ AI ਨਾਲ ਵੀ ਬਣਾਈ ਹੈ ਤੇ ਉਹ ਇਹ ਕਹਿ ਰਿਹਾ ਕਿ ਇਹਨੂੰ ਕੋਈ ਸਾਬਤ ਕਰ ਦੇ, ਉਹਨੂੰ ਪਤਾ ਹੈ ਵੀ ਸਾਬਤ ਸੂਬਤ ਹੋਣ ਨੂੰ ਤਾਂ ਬੜੇ ਸਮੇਂ ਲੱਗਦੇ ਨੇ। ਪਰ ਸਵਾਲ ਇਹ ਹੈ ਕਿ Punjab ਦੀ ਸਰਕਾਰ ਨੂੰ, ਮੁੱਖ ਮੰਤਰੀ ਨੂੰ ਤੁਰੰਤ ਹੁਕਮ ਕਰਨੇ ਚਾਹੀਦੇ ਨੇ ਕਿ ਦੇਸ਼ ਦੀਆਂ ਵੱਡੀਆਂ ਲੈਬੋਰਟਰੀਆਂ ਦੇ ਵਿੱਚ ਇਸ ਵੀਡੀਓ ਦੀ ਜਾਂਚ ਕੀਤੀ ਜਾਵੇ ਔਰ ਮੁੱਖ ਮੰਤਰੀ ਇਸ ਵੀਡੀਓ ਨੂੰ AI ਨਾਲ ਬਣੀ ਹੋਈ ਵੀਡੀਓ ਸਾਬਤ ਕਰਕੇ ਸਿੱਧਾ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਕਰਨ, ਤਾਂ ਕਿ ਮੁਲਕ ਦੇ ਵਿੱਚ ਇਸ ਤਰੀਕੇ ਦੀ ਵਿਵਸਥਾ ਬਣੇ, ਸੁਪਰੀਮ ਕੋਰਟ ਇਹਨਾਂ ਸੋਸ਼ਲ ਮੀਡੀਆ ਜਿਹੜੇ ਨੈਟਵਰਕ ਨੇ ਉਹਨਾਂ ਨੂੰ ਹੁਕਮ ਕਰੇ ਕਿ ਇਹ ਕਿਤੇ ਵੀ ਕਿਸੇ ਵੀ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓਜ਼ ਜਿਹੜੀਆਂ ਬਣੀਆਂ ਨੇ ਇਹ ਨਹੀਂ ਚੜ੍ਹਨੀਆਂ ਚਾਹੀਦੀਆਂ। ਇਹ ਇੱਕ ਬਹੁਤ ਵੱਡਾ ਚੈਲੰਜ ਹੈ AI ਦਾ ਔਰ ਮੁੱਖ ਮੰਤਰੀ ਦੀ ਇਮੇਜ ਨਾਲ ਜੁੜਿਆ ਹੈ। ਔਰ ਅਗਰ ਬੀਜੇਪੀ ਦੇ ਲੋਕ ਲਗਾਤਾਰ ਇਹਨੂੰ ਸ਼ੇਅਰ ਕਰਦੇ ਰਹੇ, ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਬੀਜੇਪੀ ਦੇ ਲੋਕ ਇਹਨੂੰ ਸਿਆਸੀ ਮੁੱਦਾ ਬਣਾ ਸਕਦੇ ਨੇ। ਇਹ ਦਿੱਕਤ ਹੈ ਆਮ ਆਦਮੀ ਪਾਰਟੀ ਦੀ। ਔਰ ਸੁਪਰੀਮ ਕੋਰਟ ਇਹ ਵੀ ਕਵੇ, ਹੁਕਮ ਦਵੇ, bhagwant mann ਉਹਨਾਂ ਨੂੰ ਜਾਣਾ ਚਾਹੀਦਾ ਸੁਪਰੀਮ ਕੋਰਟ ਤੱਕ ਕਿ ਸੁਪਰੀਮ ਕੋਰਟ ਹੁਕਮ ਦਵੇ ਕਿ ਇੰਡੀਆ ਦੇ ਵਿੱਚ ਭਾਵੇਂ ਕੋਈ ਪੋਲੀਟੀਕਲ ਵਿਅਕਤੀ ਹੈ, ਭਾਵੇਂ ਨਾਨ ਪੋਲੀਟੀਕਲ ਵਿਅਕਤੀ, ਕੋਈ ਵੀ ਇਸ ਵੀਡੀਓ ਨੂੰ ਸ਼ੇਅਰ ਨਾ ਕਰੇ, ਤਾਂ ਇਹ ਮਸਲਾ ਠੰਡਾ ਹੋਣਾ, ਨਹੀਂ ਤਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਇਹਨੂੰ ਸਿਆਸੀ ਹਥਿਆਰ ਬਣਾ ਲੈਣਾ। ਚੀਜ਼ ਸਹੀ ਹੈ, ਨਕਲੀ ਹੈ, ਗਲਤ ਹੈ, ਇਹ ਕਿਸੇ ਨੂੰ ਨਹੀਂ ਪਤਾ। ਸਾਡੇ ਮੁਲਕ 'ਚ ਜਿਹੜਾ ਨੈਰੇਟਿਵ ਹੈ, ਧਾਰਨਾ ਹੈ, ਉਹ ਧਾਰਨਾ ਦੇ ਉੱਤੇ ਹੀ ਸਾਰਾ ਕੁਝ ਹੁੰਦਾ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਨਵਾਂ ਚੈਲੰਜ AI ਦਾ ਇਹ ਆਮ ਆਦਮੀ ਪਾਰਟੀ ਅੱਗੇ ਵੀ ਆ ਗਿਆ punjab ਦੇ ਵਿੱਚ। ਸੋ ਬਾਕੀ ਵੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਨਿਬੜਦੀ ਹੈ ਇਸ ਚੈਲੰਜ ਦੇ ਨਾਲ।
ਜੀ। ਸੋ ਡੱਲਾ ਜੀ, ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਪੁੱਤਰ ਦੇ ਮੌਤ ਦੇ ਮਾਮਲੇ ਦੀ ਜਾਂਚ haryana ਸਰਕਾਰ ਆ ਜਿਹੜੀ ਉਹ CBI ਨੂੰ ਸੌਂਪ ਸਕਦੀ ਆ। ਇਸ ਮਾਮਲੇ ਦੇ ਵਿੱਚ ਵੀ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਇੱਕ ਤੋਂ ਬਾਅਦ ਇੱਕ ਭਾਵੇਂ ਅਸੀਂ ਵੇਖਿਆ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਵੱਡੇ ਲੋਕ ਨੇ, ਭਾਵੇਂ ਡੀਜੀਪੀ ਹੈ, ਭਾਵੇਂ ਕੋਈ ਏਡੀਜੀਪੀ ਹੈ, ਭਾਵੇਂ ਕੋਈ ਮੁੱਖ ਮੰਤਰੀ ਹੈ, ਉਹਨਾਂ ਦੇ ਆਲੇ ਦੁਆਲੇ ਘੁੰਮ ਰਹੇ ਨੇ ਪਿਛਲੇ ਕੁਝ ਦਿਨਾਂ ਤੋਂ। ਮੁਹੰਮਦ ਮੁਸਤਫਾ punjab ਦੇ ਸਾਬਕਾ ਡੀਜੀਪੀ ਪੱਧਰ ਦੇ ਅਧਿਕਾਰੀ ਨੇ। ਉਹ ਪੁਲਿਸ ਮਹਿਕਮੇ ਦੇ ਫੁੱਲ ਫਲੈਜਡ ਡੀਜੀਪੀ ਤਾਂ ਨਹੀਂ ਰਹੇ, ਪਰ ਕਿਉਂਕਿ ਕਈ ਅਹੁਦੇ ਹੁੰਦੇ ਡੀਜੀਪੀ ਦੇ, ਕੋਈ ਡੀਜੀਪੀ ਰੇਲਵੇ ਹੁੰਦਾ ਹੈ, ਕੋਈ ਡੀਜੀਪੀ ਟ੍ਰੈਫਿਕ ਹੁੰਦਾ, ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਅਹੁਦੇ ਨੇ, ਪਰ ਉਹਨਾਂ ਦਾ ਰੈਂਕ ਡੀਜੀਪੀ ਦਾ ਸੀ। ਉਹ ਹਾਈ ਕੋਰਟ ਵੀ ਗਏ ਸੀ ਕਿ ਰੈਗੂਲਰ ਡੀਜੀਪੀ ਦੇ ਤੌਰ ਤੇ ਮੇਰੀ ਨਿਯੁਕਤੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਚਲੋ ਉਹ ਵੱਖਰੀਆਂ ਗੱਲਾਂ ਸੀ, ਅਦਾਲਤਾਂ 'ਚ ਉਹ ਰਿਟਾਇਰ ਹੋ ਗਏ ਮੁਹੰਮਦ ਮੁਸਤਫਾ। ਪਰ ਹੁਣ ਜਿਹੜੀ ਗੱਲ ਹੈ, ਅਕੀਲ ਅਖਤਰ ਉਹਨਾਂ ਦੇ ਪੁੱਤਰ ਸੀ, 35 ਸਾਲ ਉਮਰ ਸੀ, ਵਿਆਹੇ ਵਰੇ ਸੀ। ਮੁਸਤਫਾ ਸਾਹਿਬ ਲਗਾਤਾਰ ਇਹ ਦਾਅਵੇ ਕਰ ਰਹੇ ਨੇ ਕਿ ਉਹ ਡਰੱਗ ਐਡਿਕਟ ਸੀ 18 ਸਾਲਾਂ ਤੋਂ, 18 ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਕਈ ਵਾਰੀ ਉਹਨੂੰ ਡਿਟੇਨ ਕਰਾਇਆ ਗਿਆ, ਕਈ ਵਾਰੀ ਉਹ ਰੀਹੈਬਿਲਿਟੇਸ਼ਨ ਸੈਂਟਰਾਂ 'ਚ ਰਿਹਾ। ਪਰ ਉਹਨੇ ਇੱਕ ਵੀਡੀਓ ਪਾਤੀ ਸੀ ਕੁਝ ਮਹੀਨਾ ਪਹਿਲਾਂ, ਉਸ ਵੀਡੀਓ ਔਰ ਅਚਾਨਕ ਹੀ ਆ ਕਹਿੰਦੇ ਕੁਝ ਦਿਨ ਪਹਿਲਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਅਕੀਲ ਅਖਤਰ ਦੀ। ਉਹਨੂੰ ਹਸਪਤਾਲ ਲਾਇਆ ਜਾਂਦਾ, ਡਾਕਟਰ ਕਹਿੰਦੇ ਵੀ ਇਹ ਬ੍ਰੌਡ ਡੈਡ ਹੈ, ਪੰਚਕੂਲੇ ਰਹਿੰਦਾ ਸੀ। ਹੁਣ ਸ਼ਮਸੂਦੀਨ ਇੱਕ ਵਿਅਕਤੀ ਹੈ ਜਿਹਦਾ ਸਬੰਧ ਪੋਲੀਟੀਕਲ ਲੀਡਰਾਂ ਦੇ ਨਾਲ ਦੱਸਿਆ ਜਾਂਦਾ ਹੈ। ਉਹਨੇ ਸ਼ਿਕਾਇਤ ਦਿੱਤੀ, ਹਰਿਆਣੇ 'ਚ ਪ੍ਰੈਸ ਕਾਨਫਰੰਸ ਕਰਤੀ, ਮੀਡੀਆ 'ਚ ਮਾਮਲਾ ਵੱਡਾ ਹੋ ਗਿਆ। ਕੌਮੀ ਮੀਡੀਆ ਨੇ ਇੱਕ ਪਾਸੜ ਸ਼ੁਰੂ 'ਚ ਇਹ ਗੱਲ ਬਣਾਤੀ ਕਿ ਉਹਨਾਂ ਦਾ ਪੁੱਤਰ ਜੋ ਗੱਲ ਵੀਡੀਓ 'ਚ ਕਹਿ ਰਿਹਾ ਉਹ ਸੱਚ ਹੈ। ਮੁਹੰਮਦ ਮੁਸਤਫਾ ਕਹਿੰਦੇ ਕਿ ਮੇਰਾ ਪੁੱਤਰ ਸਾਈਕੋਟਿਕ ਸੀ, ਦਿਮਾਗੀ ਤੌਰ ਤੇ ਉਹਦਾ ਸੰਤੁਲਨ ਵਿਗੜਿਆ ਹੋਇਆ ਸੀ, ਉਹ ਆਪਣੀਆਂ ਹੀ ਗੱਲਾਂ ਕੰਟਰਾਡਿਕਟ ਕਰਦਾ ਸੀ, ਕਈ ਵਾਰੀ ਕੁਝ ਕਹਿੰਦਾ ਸੀ, ਕੁਝ ਦੇਰ ਬਾਅਦ ਕੁਝ ਕਹਿੰਦਾ ਸੀ। ਔਰ ਜਿਹੜੀ ਵੀਡੀਓ ਕਹਿੰਦੇ ਉਹਨੇ ਪਾਈ ਸੀ, ਉਹਨੇ 2 ਘੰਟਿਆਂ ਬਾਅਦ ਉਹਨੂੰ ਲਾਹ ਵੀ ਦਿੱਤਾ ਸੀ। ਤੇ ਉਹ ਕਹਿੰਦੇ ਉਹਨੇ ਇੱਕ ਹੋਰ ਵੀਡੀਓ ਵੀ ਬਣਾਈ ਸੀ ਜਿਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਜਿਹੜੀ ਮੈਂ ਵੀਡੀਓ ਬਣਾਈ ਸੀ ਉਹ ਗਲਤ ਸੀ ਜਾਂ ਉਹਦੀ ਸਟੇਟਮੈਂਟ ਬਦਲ ਗਈ ਸੀ, ਪਰ ਉਹ ਅਪਲੋਡ ਨਹੀਂ ਸੀ ਹੋਈ। ਉਹ ਕਹਿੰਦੇ ਸਾਨੂੰ ਮਿਲੀ ਉਦੋਂ ਉਹਦੇ ਮੋਬਾਈਲ ਵਗੈਰਾ ਚੋਂ ਜਦੋਂ ਉਹਦੀ ਮੌਤ ਹੋ ਚੁੱਕੀ ਸੀ। ਇਹ ਉਹਨਾਂ ਦਾ ਪੱਖ ਹੈ। ਉਹ ਕਹਿੰਦੇ FIR ਦਰਜ ਹੋਈ, ਕੋਈ ਗੱਲ ਨਹੀਂ, FIR ਹੋਣੀ ਚਾਹੀਦੀ ਹੈ, ਪੁਲਿਸ ਨੂੰ FIR ਕਰਨੀ ਚਾਹੀਦੀ ਹੈ ਤਾਂ ਕਿ ਜਾਂਚ ਹੋਵੇ ਤੇ ਮਾਮਲਾ ਨਿਬੜ ਜੇ। ਪਰ ਹੁਣ ਜਿਹੜੀ ਗੱਲ ਅੱਗੇ ਵੱਧ ਗਈ, DGP ਸਾਹਿਬ ਨੇ ਇੰਟਰਵਿਊਆਂ ਦਿੱਤੀਆਂ ਵੱਖ-ਵੱਖ ਟੈਲੀਵਿਜ਼ਨਾਂ ਤੇ, ਉਹਨਾਂ ਨੇ ਆਪਣਾ ਪੱਖ ਰੱਖਿਆ। ਹੁਣ DGP ਕਹਿੰਦੇ ਕਿਉਂਕਿ ਇਹ ਮਾਮਲਾ haryana ਪੁਲਿਸ ਕੋਲੇ ਹੈ, ਚੰਗੀ ਗੱਲ ਹੈ, ਕਿਉਂਕਿ ਅਗਰ punjab ਕੋਲੇ ਹੁੰਦਾ ਤੇ ਮੇਰੇ ਤੇ ਇਲਜ਼ਾਮ ਲੱਗਣੇ ਸੀ ਕਿ ਮੁਹੰਮਦ ਮੁਸਤਫਾ ਸਾਹਿਬ ਨੇ, ਪੁਰਾਣੇ ਪੁਲਿਸ ਦੇ DGP ਨੇ, ਤੇ ਇਹਨਾਂ ਨੇ ਦਬਾਅ ਪਾ ਲਿਆ ਜਾਂ ਇਹਨਾਂ ਦੀ ਨੇੜਤਾ ਹੈ, ਇਹਨਾਂ ਦੀ ਗੱਲ ਮੰਨ ਲਈ ਅਫਸਰਾਂ ਨੇ। ਪਰ ਹੁਣ ਜਿਹੜੀ ਗੱਲ ਸਮਝ ਆ ਰਹੀ ਹੈ, ਅਫੀਸ਼ੀਅਲੀ ਤਾਂ ਨਹੀਂ ਕਿਸੇ ਨੇ ਡਿਸਕਲੋਜ਼ ਕੀਤਾ, ਲੇਕਿਨ ਸੂਤਰ ਇਹ ਦੱਸਦੇ ਨੇ, ਮੀਡੀਆ 'ਚ ਵੀ ਇਹ ਗੱਲ ਆ ਰਹੀ ਹੈ ਕਿ ਹਰਿਆਣੇ ਦੇ ਜਿਹੜਾ ਪੁਲਿਸ ਮਹਿਕਮਾ ਉਹ ਹਰਿਆਣੇ ਦੀ ਸਰਕਾਰ ਨੂੰ ਇਹ ਲਿਖ ਕੇ ਦੇ ਰਹੀ ਹੈ ਕਿ ਇਹਦੀ ਜਾਂਚ CBI ਨੂੰ ਸੌਂਪ ਦਿੱਤੀ ਜਾਵੇ। ਇਹ ਸੂਤਰਾਂ ਦੇ ਮੁਤਾਬਕ ਹੈ। ਅਗਰ haryana ਦੀ ਪੁਲਿਸ ਹਰਿਆਣੇ ਦੀ ਸਰਕਾਰ ਨੂੰ ਇਹ ਗੱਲ ਲਿਖਦੀ ਹੈ ਕਿ punjab ਦੇ ਸਾਬਕਾ DGP Muhammad ਮੁਸਤਫਾ ਦੇ ਪੁੱਤਰ ਅਕਿਲ ਅਖਤਰ ਦੀ ਮੌਤ ਦੀ ਜਾਂਚ ਕੇਂਦਰੀ ਜਾਂਚ ਬਿਊਰੋ CBI ਨੂੰ ਸੌਂਪੀ ਜਾਵੇ, ਤੇ ਹਰਿਆਣੇ ਦੀ ਸਰਕਾਰ ਨੇ ਫੈਸਲਾ ਕਰਨਾ ਹੈ। ਹੁਣ ਉੱਥੇ ਸਰਕਾਰ ਹੈ BJP ਦੀ, ਹਰਿਆਣੇ ਦੀ ਸਰਕਾਰ ਵੀ ਚਾਹੂਗੀ ਕਿ ਅਸੀਂ ਅਗਰ ਇਹਦੀ ਜਾਂਚ CBI ਨੂੰ ਸੌਂਪ ਦਿੰਦੇ ਹਾਂ ਤੇ ਗੱਲ ਸਾਡੇ ਤੋਂ ਬਾਹਰ ਹੋ ਜੂਗੀ, ਫਿਰ CBI ਜਾਣੇ ਤੇ punjab ਦੇ ਸਾਬਕਾ DGP ਜਾਣਨ, ਤਾਂ ਕਿ ਫੈਸਲਾ ਲੋਕਲ ਅਫਸਰਾਂ ਤੇ ਨਾ ਛੱਡ ਕੇ CBI ਤੇ ਛੱਡਿਆ ਜਾਵੇ। ਹੁਣ ਅਗਰ ਇਹ ਮਾਮਲਾ CBI ਕੋਲੇ ਚਲਿਆ ਜਾਂਦਾ ਹੈ, ਤੇ ਮੁਹੰਮਦ ਮੁਸਤਫਾ haryana ਪੁਲਿਸ ਨੂੰ ਮਾਮਲੇ ਦਿੱਤੇ ਜਾਣ ਦਾ ਤਾਂ welcome ਕਰਦੇ ਆ। ਮੈਨੂੰ ਲੱਗਦਾ ਮੁਹੰਮਦ ਮੁਸਤਫਾ ਇਸ ਗੱਲ ਦਾ ਵੀ welcome ਕਰਨਗੇ ਕਿ ਅਗਰ ਮਾਮਲਾ CBI ਕੋਲੇ ਜਾਂਦਾ ਹੈ, ਕਿਉਂਕਿ ਮੁਹੰਮਦ ਮੁਸਤਫਾ ਦਾ ਸਟੈਂਡ ਬੜਾ ਕਲੀਅਰ ਹੈ। ਉਹ ਕਹਿੰਦੇ ਸਾਡੇ ਕੋਲੇ 18 ਸਾਲ ਦੀ ਉਹਦੀ ਮੈਡੀਕਲ ਹਿਸਟਰੀ ਹੈ, 18 ਸਾਲ ਦੀ ਹਿਸਟਰੀ ਹੈ। ਕਈ ਵਾਰੀ ਉਹਦੇ 9-10 ਤਾਂ ਉਹਦੇ ਇੰਸਟੀਟਿਊਸ਼ਨ ਬਦਲੇ ਗਏ, ਉਹਦੇ ਸਕੂਲ ਕਾਲਜ ਬਦਲੇ ਗਏ, ਉਹਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਆਪਣੀ ਪਤਨੀ ਨੂੰ ਵੀ ਇੱਕ ਦੋ ਵਾਰ ਉਹਨੇ ਥ੍ਰੈਟ ਕੀਤਾ। ਸੋ ਜਿਸ ਤਰ੍ਹਾਂ ਜਦੋਂ ਅਸੀਂ ਮੁਹੰਮਦ ਮੁਸਤਫਾ ਉਹਨਾਂ ਦੀ ਗੱਲ ਸੁਣਦੇ ਹਾਂ, ਮੁਹੰਮਦ ਮੁਸਤਫਾ ਦੀ ਗੱਲ ਦੇ ਵਿੱਚ ਵੀ ਵਜ਼ਨ ਹੈ ਜੋ ਉਹ ਕਹਿ ਰਹੇ ਨੇ। ਪਰ ਅਗਰ ਇਹ ਮਾਮਲਾ CBI ਕੋਲੇ ਚਲਿਆ ਜਾਂਦਾ ਹੈ ਤੇ CBI ਇਸ ਮਾਮਲੇ ਨੂੰ ਕਿੰਨੀ ਛੇਤੀ ਨਿਬੇੜਦੀ ਹੈ, ਕਿਉਂਕਿ ਬਹੁਤ ਕੇਸਾਂ 'ਚ ਤਾਂ CBI ਬਹੁਤ ਤੇਜ਼ੀ ਦਿਖਾਉਂਦੀ ਹੈ। ਜਿਵੇਂ ਅਸੀਂ ਵੇਖਿਆ DIG Harcharan Bhullar ਦੇ ਮਾਮਲੇ 'ਚ CBI ਤੇਜ਼ੀ ਦਿਖਾ ਰਹੀ ਹੈ। ਪਰ ਇੱਕ ਉਹ ਜਿਹੜਾ ਕਲਾਕਾਰ ਸੀ, ਫਿਲਮੀ ਐਕਟਰ ਸੀ, ਜਿਹਦਾ ਸੁਸਾਈਡ ਹੋਇਆ ਸੀ ਘਰ 'ਚ, ਉਹਦਾ ਮੈਂ ਨਾਮ ਭੁੱਲ ਜਾਂਦਾ ਕਈ ਵਾਰੀ, ਉਹਦੇ ਮਾਮਲੇ ਦੇ ਵਿੱਚ ਵੀ ਜਿਹੜੀ CBI ਹੈ ਉਹਨੇ ਬੜੀ ਤੇਜ਼ੀ ਵਿਖਾਈ ਸੀ, ਪਰ ਉਹ ਮੁਕਾਮ ਤੱਕ ਨਹੀਂ ਸੀ ਪਹੁੰਚੀ CBI। ਉਹਦੇ 'ਚ ਕਈ ਐਕਟਰ ਚੱਕੇ ਗਏ, ਫਿਰ ਐਂਟੀ ਕਰਪਸ਼ਨ ਜਿਹੜਾ NCB national ਜਿਹੜਾ ਨਾਰਕੋਟਿਕਸ ਬਿਊਰੋ ਹੈ, ਉਹ ਵੀ ਉਹਦੇ ਨਾਲ ਸੁਰਖੀਆਂ ਦੇ ਵਿੱਚ ਆਇਆ ਸੀ। ਮੁੰਬਈ 'ਚ ਬਹੁਤ ਸਾਰੇ ਕਲਾਕਾਰਾਂ ਤੋਂ ਪੁੱਛਗਿੱਛ ਕੀਤੀ ਗਈ, ਫਿਲਮੀ ਐਕਟਰਾਂ ਤੋਂ ਪੁੱਛਗਿੱਛ ਕੀਤੀ ਗਈ। ਬਾਅਦ ਦੇ ਵਿੱਚ ਜਿਹੜਾ ਨਾਰਕੋਟਿਕਸ ਕੰਟਰੋਲ ਬਿਊਰੋ ਹੈ ਉਹਨੇ ਕਈ ਤਰ੍ਹਾਂ ਦੇ ਨਸ਼ੀਲੇ ਪਦਾਰਥ ਸੇਵਨ ਕਰਨ ਵਾਲੇ ਲੋਕ ਵੀ ਫੜੇ ਫੁੜੇ ਸੀ। ਉਹ ਮੁੰਬਈ 'ਚ ਬਹੁਤ ਅੱਗੇ ਛਾਪੇਮਾਰੀ ਹੋਈ ਸੀ। ਪਰ ਉਹ ਜਿਹੜਾ ਕਲਾਕਾਰ ਸੀ ਉਹਦਾ ਮੈਂ ਨਾਮ ਭੁੱਲ ਗਿਆ, ਪਰ ਉਹਦੀ ਜਿਹੜੀ ਮੌਤ ਦੀ ਮਿਸਟਰੀ ਸੀ, ਰਹੱਸ ਸੀ, ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਇਸ ਮਾਮਲੇ 'ਚ ਅਗਰ CBI case ਦਰਜ ਕਰਦੀ ਹੈ, ਇਹ ਮਾਮਲਾ ਹੋਰ ਵੱਡਾ ਹਾਈ ਪ੍ਰੋਫਾਈਲ ਕੇਸ ਬਣੂਗਾ। ਮੁਹੰਮਦ ਮੁਸਤਫਾ ਸਾਬਕਾ DGP ਨੇ, ਉਹਨਾਂ ਦੀ ਪਤਨੀ punjab 'ਚ ਕਾਂਗਰਸ ਦੀ ਸਾਬਕਾ ਵਜ਼ੀਰ ਹੈ। 27 ਦੀਆਂ ਚੋਣਾਂ ਨੇੜੇ ਨੇ। ਅਗਰ CBI ਦਾ ਕੇਸ ਦਰਜ ਹੁੰਦਾ ਹੈ ਤੇ ਭਾਵੇਂ CBI ਕੋਲੇ ਮੁਹੰਮਦ ਮੁਸਤਫਾ ਸਾਰੇ ਤੱਥ ਪੇਸ਼ ਕਰਨਗੇ, ਸਾਰਾ ਆਪਣਾ ਪੱਖ ਪੇਸ਼ ਕਰਨਗੇ, ਪਰ CBI 'ਚ ਅਗਰ ਇਹ ਕੇਸ ਲਟਕ ਗਿਆ ਜਾਂ ਲੰਬਾ ਹੋ ਗਿਆ, ਉਹਦੇ ਨਾਲ ਮੁਹੰਮਦ ਮੁਸਤਫਾ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਦਿੱਕਤਾਂ ਝੱਲਣੀਆਂ ਪੈਣਗੀਆਂ, ਕਿਉਂਕਿ ਹੁਣ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਰਾਜਨੀਤੀ ਤੋਂ ਦੂਰ ਹੋ ਗਏ ਨੇ। ਉਹਨਾਂ ਨੇ ਅੱਗੇ ਆਪਣੀ ਬੇਟੀ ਨੂੰ ਜ਼ਿੰਮੇਵਾਰੀ ਦਿੱਤੀ ਹੈ। ਉਹਨਾਂ ਦੀ ਬੇਟੀ ਨੇ ਪਹਿਲੀ ਵਾਰੀ ਵਿਧਾਨ ਸਭਾ ਦੀ ਚੋਣ ਲੜਨੀ ਹੈ 27 ਦੇ ਵਿੱਚ। ਹੁਣ ਕਿਉਂਕਿ ਜਿਹੜਾ ਕੇਸ ਦਰਜ ਕੀਤਾ ਗਿਆ ਉਹਦੇ 'ਚ ਪਰਿਵਾਰ ਦੇ ਕਈ ਮੈਂਬਰਾਂ ਦੇ ਨਾਮ ਨੇ, ਇਹ ਉਹਨਾਂ ਦੇ ਪਰਿਵਾਰ ਦੇ ਰਸਤੇ 'ਚ ਪੋਲੀਟੀਕਲ ਤੌਰ ਦੇ ਉੱਤੇ ਵੀ ਰੋੜਾ ਬਣ ਸਕਦਾ ਹੈ ਇਹ ਕੇਸ, ਅਗਰ CBI ਇਹਦੀ ਜਾਂਚ ਛੇਤੀ ਨਹੀਂ ਨਿਬੇੜਦੀ ਔਰ ਇਸ ਕੇਸ ਨੂੰ ਅਗਰ CBI ਲੰਬਾ ਕਰਦੀ ਹੈ ਤੇ ਫਿਰ ਇਹ ਮਾਮਲਾ ਜਿਹੜਾ ਇਹ ਚਿੰਤਾ ਵਾਲੀ ਗੱਲ ਬਣ ਸਕਦਾ ਹੈ। ਮੁਹੰਮਦ ਮੁਸਤਫਾ ਜਿਹੜੇ ਸਾਬਕਾ DGP ਨੇ, ਉਹਨਾਂ ਨੇ ਪਿਛਲੇ 2-3 ਦਿਨਾਂ ਦੇ ਵਿੱਚ ਆਪਣੇ ਬਿਆਨ ਵੀ ਦਿੱਤੇ ਨੇ ਔਰ ਸਾਰੀ ਸਫਾਈ ਹੈ ਜਿਹੜੀ ਉਹਨਾਂ ਨੇ ਦਿੱਤੀ ਹੈ। ਬਾਕੀ ਹਜੇ ਅਫੀਸ਼ੀਅਲੀ haryana ਦੀ ਸਰਕਾਰ ਨੇ ਮਾਮਲਾ CBI ਨੂੰ ਨਹੀਂ ਦਿੱਤਾ, ਉਹਨਾਂ ਨੇ ਸਿੱਟ ਬਣਾਈ ਹੈ। ਹੋ ਸਕਦਾ ਹੈ ਅਗਰ ਇਹ ਮਾਮਲਾ CBI ਨੂੰ ਨਹੀਂ ਦਿੱਤਾ ਜਾਵੇ ਤੇ ਆਉਂਦੇ ਦਿਨਾਂ ਦੇ ਵਿੱਚ ਸਿੱਟ ਸਾਹਮਣੇ ਮੁਹੰਮਦ ਮੁਸਤਫਾ ਪੇਸ਼ ਹੋਣ। 25 ਤਰੀਕ ਨੂੰ ਉਹਨਾਂ ਨੇ ਜਿਹੜੀ ਹੈ ਪ੍ਰੇਅਰ ਮੀਟਿੰਗ ਰੱਖੀ ਹੈ ਆਪਣੇ ਪੁੱਤ ਦੀ ਆਤਮਾ ਦੀ ਸ਼ਾਂਤੀ ਲਈ ਮਲੇਰਕੋਟਲਾ ਵਿਖੇ। ਸੋ ਦੇਖਦੇ ਹਾਂ ਕਿ haryana ਦੀ ਸਰਕਾਰ ਕੀ ਸੱਚਮੁੱਚ ਕੇਸ CBI ਨੂੰ ਦਿੰਦੀ ਹੈ ਜਾਂ haryana ਪੁਲਿਸ ਦੀ ਸਿੱਟ ਹੀ ਇਸ ਮਾਮਲੇ ਨੂੰ ਜਾਂਚ ਕਰਦੀ ਹੈ ਔਰ ਕੀ DGP ਤੇ ਉਹਨਾਂ ਦੇ ਪਰਿਵਾਰ ਨੂੰ ਕਲੀਨ ਚਿੱਟ ਮਿਲਦੀ ਹੈ ਜਾਂ ਇਹ ਮਾਮਲਾ ਕੋਰਟ ਕਚਹਿਰੀਆਂ ਦੇ ਵਿੱਚ ਲੰਬਾ ਲਟਕੇਗਾ। ਇਹਦੇ ਤੇ ਹੁਣ ਆਪਣੀ ਨਜ਼ਰ ਹੈ ਜਿਹੜੀ ਉਹ ਬਰਕਰਾਰ ਰਹਿਣੀ ਹੈ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਅਹਿਮ ਸਵਾਲਾਂ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕੀਤਾ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਨਦੀਪ ਸਿੰਘ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।